ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ Punjabi mam ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਤੇ ਰਜੇ ਅਸੀਂ ਗੱਲ ਕਰਾਂਗੇ, ਜਿਵੇਂ ਕੱਲ ਅਸੀਂ ਵੀਡੀਓ ਪਾਈ ਸੀ ਕਿ ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਗਿਆ, ਜਿਹੜੇ ਮੁੱਖ ਮੰਤਰੀ ਹੈਗੇ ਆ ਭਗਵੰਤ ਮਾਨ ਜੀ ਨੇ, ਠੀਕ ਹੈ, ਕੀ ਕਿਹਾ ਕਿ 5000 ਜਿਹੜੀ ਪੋਸਟਾਂ ਹੈਗੀ ਆ ਆਂਗਣਵਾੜੀ ਦੀ, ਉਸ ਵਿੱਚ ਕੁਝ ਪੋਸਟਾਂ ਹੈਗੀ ਜਿਹੜੀ ਹੈਲਪਰ ਦੀ ਹੋਣੀ ਹੈ, ਕੁਝ ਵਰਕਰ ਦੀ ਹੋਣੀ ਹੈ। 30 ਸਤੰਬਰ ਤੋਂ ਪਹਿਲਾਂ ਪਹਿਲਾਂ ਜਿਹੜੀ ਇਸ ਦੀ ਪ੍ਰਕਿਰਿਆ ਹੈਗੀ ਹੈ ਉਹ ਸਟਾਰਟ ਕੀਤੀ ਜਾਊਗੀ, ਠੀਕ ਹੈ। ਤਾਂ ਅੱਜ ਦੀ ਵੀਡੀਓ ਤੇ ਜਿਵੇਂ ਕੱਲ ਅਸੀਂ ਵੀਡੀਓ ਪਾਈ ਸੀ, ਕਾਫੀ ਕੈਂਡੀਡੇਟਾਂ ਦੇ ਇਸ਼ੂ ਸੀ ਕਿ ਮੈਮ qualification ਕੀ ਚਾਹੀਦੀ ਹੈ, ਨੋਟੀਫਿਕੇਸ਼ਨ ਕਦੋਂ ਆਊਗਾ, ਸਟਾਰਟਿੰਗ ਡੇਟ ਕੀ ਹੈਗੀ ਆ ਅਪਲਾਈ ਕਰਨ ਦੀ, ਲਾਸਟ ਡੇਟ ਕੀ ਰਹੂਗੀ, ਠੀਕ ਹੈ। ਇਸ ਤੇ ਰਿਗਾਰਡਿੰਗ ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ। ਜੇ ਤੁਸੀਂ ਚੈਨਲ ਤੋਂ ਫਸਟ ਟਾਈਮ ਹੈਗੇ ਹੋ ਜਾਂ ਅਜੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਰਜੇ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, Punjab ਵਿੱਚ ਆਉਣ ਵਾਲੀ ਹਰ ਵੈਕੈਂਸੀ ਦਾ ਅਪਡੇਟ ਤੁਸੀਂ ਪਾਉਣ ਵਾਸਤੇ, ਠੀਕ ਹੈ ਰਜੇ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, Punjab ਵਿੱਚ ਹੋਵੇਗੀ 5000 ਪਲੱਸ ਆਂਗਣਵਾੜੀ ਦੀ ਪੋਸਟ ਦੀ ਭਰਤੀ, ਠੀਕ ਹੈ। ਜਿਹੜੀ ਪੋਸਟਾਂ ਹੈਗੀ ਹੈ ਇਹ ਆਂਗਣਵਾੜੀ ਵਰਕਰ ਅਤੇ ਹੈਲਪਰ ਦੀਆਂ ਹੈਗੀ ਹੈ, ਠੀਕ ਹੈ। ਦੋ ਤਰ੍ਹਾਂ ਦੀ ਪੋਸਟ ਹੋਊਗੀ, ਇੱਕ ਵਰਕਰ ਦੀ ਹੋਊਗੀ, ਇੱਕ ਹੈਲਪਰ ਦੀ ਹੋਊਗੀ। ਉਸ ਤੋਂ ਬਾਅਦ ਜਿਹੜੀ qualification ਹੈਗੀ ਹੈ, ਜੇ ਤੁਸੀਂ ਹੈਲਪਰ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਮਿਨੀਮਮ ਤੋਂ ਮਿਨੀਮਮ qualification 10th ਪਾਸ ਹੋਣੀ ਚਾਹੀਦੀ ਹੈ ਕੈਂਡੀਡੇਟ ਦੇ ਕੋਲ। ਜੇ ਕੈਂਡੀਡੇਟ ਕੋਲ 10th ਪਾਸ ਹੈਗੀ ਹੈ ਤਾਂ ਤੁਸੀਂ ਇਸ ਲਈ ਐਲੀਜੀਬਲ ਹੋਵੋਗੇ। ਜੇ ਤੁਸੀਂ ਵਰਕਰ ਵਿੱਚ ਅਪਲਾਈ ਕਰਨਾ ਚਾਹੁੰਦੇ ਆ ਤਾਂ ਇਸ ਵਿੱਚ ਪਲੱਸ 2 qualification ਹੋਣੀ ਜ਼ਰੂਰੀ ਹੈਗੀ ਹੈ। ਜੇ ਤੁਹਾਡੇ ਕੋਲ ਪਲੱਸ 2 ਹੈਗੀ ਹੈ ਤਾਂ ਤੁਸੀਂ ਐਲੀਜੀਬਲ ਹੈਗੇ ਹੋ ਵਰਕਰ ਦੀ, ਠੀਕ ਹੈ। ਇਹ ਜਿਹੜੀ ਪੋਸਟ ਹੈਗੀ ਹੈ, ਠੀਕ ਹੈ, 30 ਸਤੰਬਰ ਤੋਂ ਪਹਿਲਾਂ ਜਿਹੜਾ ਇਸ ਦਾ ਹੈਗਾ ਪ੍ਰਕਿਰਿਆ ਸਟਾਰਟ ਹੋ ਜੂਗੀ। 22 ਅਗਸਤ ਤੋਂ ਜਿਹੜਾ ਹੈਗਾ ਫੁੱਲ ਨੋਟੀਫਿਕੇਸ਼ਨ ਆਫੀਸ਼ੀਅਲ ਵੈਬਸਾਈਟ ਤੇ ਆ ਜਾਊਗਾ। 22 ਤਰੀਕ ਤੋਂ ਜਿਹੜੇ ਫਾਰਮ ਹੈਗੇ ਆ ਉਹ ਸਟਾਰਟ ਹੋ ਜੂਗੇ, ਠੀਕ ਹੈ। ਤਾਂ ਇੱਕ ਮਹੀਨੇ ਦਾ ਟਾਈਮ ਦਿੱਤਾ ਜਾਊਗਾ। 22 ਸਤੰਬਰ ਜਿਹੜੀ ਹੈਗੀ ਹੈ ਇਹ ਲਾਸਟ ਡੇਟ ਰਹੂਗੀ ਫਾਰਮ ਸਬਮਿਸ਼ਨ ਕਰਨ ਦੀ, ਠੀਕ ਹੈ। ਤਾਂ ਇਸ ਤੋਂ ਪਹਿਲਾਂ ਜਿਹੜਾ ਹੈਗੇ ਵੋਟ ਕਾਰਡ ਹੈਗੇ, ਜਿਵੇਂ ਪੰਜਾਬੀ ਸਬਜੈਕਟ ਹੈਗਾ, ਠੀਕ ਹੈ, ਤਾਂ ਜਿਹੜੇ ਵੀ ਰਿਕੁਆਇਰਮੈਂਟ ਹੈਗੀ ਡਾਕੂਮੈਂਟ ਦੀ ਉਹ ਤੁਸੀਂ ਕੰਪਲੀਟ ਕਰ ਸਕਦੇ ਹੋ, ਠੀਕ ਹੈ ਜੇ। ਇੱਕ ਪੰਜਾਬ ਦਾ ਡੈਮੀਸੋਲ ਜਿਹੜਾ ਹੈਗਾ ਉਹ ਹੋਣਾ ਕੰਪਲਸਰੀ ਹੈਗਾ ਇਸ ਵਾਸਤੇ, ਕਿਉਂਕਿ ਇਸ ਵੀ ਪੋਸਟ ਵਿੱਚ ਕੋਈ ਵੀ ਐਗਜ਼ਾਮ ਨਹੀਂ ਹੋਊਗਾ, ਨਾਲੇ ਨਾ ਕੋਈ ਇੰਟਰਵਿਊ ਹੋਊਗਾ। ਡਾਇਰੈਕਟ merit list base ਤੇ ਜਿਹੜੀ ਵਰਕਰ ਦੀਆਂ ਪੋਸਟਾਂ ਹੁੰਦੀ ਹੈ, ਹੈਲਪਰ ਦੀ, ਠੀਕ ਹੈ, ਤਾਂ ਉਸ ਵਿੱਚ ਡਾਇਰੈਕਟ ਜਿਹੜੀ ਹੈਗੀ ਹੈ ਮੈਰਿਟ ਬੇਸ ਲਿਸਟ ਤੇ ਸਿਲੈਕਸ਼ਨ ਹੁੰਦਾ। ਤਾਂ ਇਸ ਵਿੱਚ ਬਸ ਕੈਂਡੀਡੇਟ ਦੇ ਡਾਕੂਮੈਂਟ ਜਿਹੜੇ ਹੈਗੇ ਆ ਉਹ ਕੰਪਲੀਟ ਹੋਣੇ ਚਾਹੀਦੇ ਆ।
ਠੀਕ ਹੈ ਰਾਜੇ, ਤਾਂ ਇੱਥੇ ਤੁਸੀਂ ਦੇਖ ਵੀ ਸਕਦੇ ਹੋ, ਜਿਹੜੇ ਮੁੱਖ ਮੰਤਰੀ ਹੈਗੇ ਆ ਭਗਵੰਤ ਮਾਨ ਜੀ ਨੇ, ਠੀਕ ਹੈ, ਸਰਕਾਰ ਵੱਲੋਂ ਜਿਹੜੀ ਆਂਗਣਵਾੜੀ ਦੀਆਂ ਭਰਤੀਆਂ ਹੈਗੀਆਂ, ਇਹ 5000 ਜਿਹੜੀ ਪੋਸਟਾਂ ਹੋਊਗੀ। ਠੀਕ ਹੈ, 30 ਸਤੰਬਰ ਤੋਂ ਪਹਿਲਾਂ ਇਸ ਦੀ ਪ੍ਰਕਿਰਿਆ ਜਿਹੜੀ ਹੈਗੀ ਹੈ ਕੰਪਲੀਟ ਹੋ ਜਾਊਗੀ। 22 ਅਗਸਤ ਤੋਂ ਫਾਰਮ ਸਟਾਰਟ ਹੋਊਗੇ, ਤਾਂ ਇੱਕ ਮਹੀਨੇ ਦਾ ਟਾਈਮ ਦਿੱਤਾ ਜਾਊਗਾ ਕੈਂਡੀਡੇਟਾਂ ਨੂੰ। ਜੇ ਫਿਰ ਵੀ ਕਿਸੇ ਕੈਂਡੀਡੇਟ ਨੂੰ ਕੋਈ ਵੀ ਇਸ਼ੂ ਹੈਗਾ ਜਾਂ ਕੋਈ ਵੀ ਕੁਐਰੀ ਹੈਗੀ ਹੈ, ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸ ਸਕਦੇ ਹੋ। ਠੀਕ ਹੈ ਰਾਜੇ, ਤਾਂ ਜਿਵੇਂ ਫੁੱਲ ਨੋਟੀਫਿਕੇਸ਼ਨ ਆਊਗਾ, ਉਸ ਤੇ ਰਿਗਾਰਡਿੰਗ ਸਾਨੂੰ ਅਪਲਾਈ ਦਾ ਜਿਹੜਾ ਵੀ ਅਪਡੇਟ ਮਿਲੂਗੀ ਪੰਜਾਬ ਸਰਕਾਰ ਵੱਲੋਂ, ਉਸ ਤੇ ਰਿਗਾਰਡਿੰਗ ਤੁਹਾਨੂੰ ਚੈਨਲ ਉੱਤੇ ਵੀਡੀਓ ਮਿਲ ਜੂਗੀ। ਤਾਂ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ। ਜੇ ਕਿਸੇ ਵੀ ਕੈਂਡੀਡੇਟ ਨੂੰ ਕੁਝ ਵੀ ਪੁੱਛਣਾ ਹੈਗਾ, ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸ ਸਕਦੇ ਹੋ। ਧੰਨਵਾਦ।